ਨਾਮ ਸ੍ਰੀ ਵਾਹੀ ਗੁਰੂ ਸਾਹਿਬ ਜੀਓ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸੋਰਠ ਮਹਲਾ ਪਹਿਲਾ ਕਰ ਪਹਿਲਾ ਮਨ ਹਾਲੀ ਕਰਸਾਣੀ ਕਰਨੀ ਸ਼ਰਮ ਪਾਣੀ ਤਨ ਖੀਤ ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ ਮਨ ਹਾਲੀ ਕਰਸਾਣੀ ਕਰਨੀ ਸ਼ਰਮ ਪਾਣੀ ਤਨ ਖੀਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਪਾਉ ਕਰਮ ਕਰ ਜਮਸੀ ਸਹੀ ਕਰ ਭਾਕਟ ਦੀਕ ਬਾਬਾ ਮਾਇਆ ਸਾਥ ਨਾ ਹੋਈ ਇਹ ਨ ਮਾਇਆ ਜਗ ਮੋਹਿਆ ਵਿਰਲਾ ਬੁਝੇ ਕੋਈ ਰਹਾਉ ਆਨ ਹਟ ਕਰ ਯਾਰ ਜਾ ਸੱਚ ਨਾਮ ਕਰ ਵਥ ਸੁਰਤ ਸੋਚ ਕਰ ਭਾਂਡ ਸਾਲ ਤਿਸ ਵਿੱਚ ਤਿਸ ਨੂੰ ਰਖ ਵਨਜਾਰਿਆਂ ਸਿਉ ਵਣਜ ਕਰ ਲੈ ਲਾਹਾ ਮਨ ਹਸ ਮਨੇ ਜਾ ਰਿਆਂ ਸਿਓ ਬਣ ਜਕਰ ਲੈ ਲਾਹਾ ਮਨ ਹਸ ਸੋਣ ਸਾਸਤ ਸੋ ਦਾਗਰੀ ਸਤ ਕੋੜੇ ਲੈ ਚੱਲ ਕਰਚ ਬਨ ਚੰਗਿਆਈਆਂ ਮਤ ਤਨ ਮਨ ਜਾਣੀ ਕੱਲ ਨਰੰਕਾਰ ਦੇ ਦੀਸ ਜਾਹੀ ਤਾਂ ਸੁਖ ਲਏ ਮਹੱਲ ਲਾਏ ਜਿਤ ਕਰ ਚੱਕਰੀ ਮਨ ਨਾਮ ਕਰ ਕੰਮ ਲਾਏ ਜਿਤ ਕਰ ਚੱਕਰੀ ਮਨ ਨਾਮ ਕਰ ਕੰਮ ਬਨ ਬਦੀਆਂ ਕਰ ਧਾਵਣੀ ਤਾਂ ਕੋ ਆਖੇ ਧੰਨ ਨਾਨਕ ਵੇਖੇ ਨਦਰ ਕਰ ਚੜੇ ਚਬ ਗਨਵਨ ਬਨ ਬਦੀਆਂ ਕਰ ਧਾਵਣੀ ਤਾਂ ਕੋ ਆਖੇ ਧੰਨ ਨਾਨਕ ਵੇਖੇ ਨਦਰ ਕਰ ਚੜੇ ਚਬ ਗਨਵਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ ਅੱਜ ਆਪਾਂ ਸੋਰਟ ਮਹੱਲਾ ਪਹਿਲਾ ਘਰ ਪਹਿਲਾ ਇਸ ਸ਼ਬਦ ਦੇ ਜਿਹੜਾ ਵਾ ਆਪਾਂ ਸਰਵਨ ਕੀਤਾ ਹੈ ਪੜਿਆ ਹੈ ਇਸ ਸ਼ਬਦ ਦੀ ਆਪਾਂ ਵਿਚਾਰ ਆਪਣੀ ਨਿਮਾਣੀ ਜੀ ਬੁੱਧ ਨਾਲ ਕਰਾਂਗੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰਨ ਅਸੀਂ ਇਹਨਾਂ ਦੇ ਪਾਵਰਤ ਕਰਕੇ ਆਪਣੇ ਮਨ ਨੂੰ ਜਿਹੜਾ ਵਾ ਉਹ ਚੰਗਾ ਬਨਾਈਏ ਸੋਣਾ ਬਨਾਈਏ ਗੁਰੂ ਸਾਹਿਬਾਨ ਫਰਮਾਉਂਦੇ ਨੇ ਸੋਰਠਿ ਰਾਗ ਹੈ ਰਾਗ ਦੇ ਵਿੱਚ ਬਾਣੀ ਗਾਈ ਹੈ ਔਰ ਘਰ ਪਹਿਲੇ ਤੋਂ ਭਾਵ ਹੁੰਦਾ ਹੈ ਕਿ ਕਿਹੜੀ ਤਾਲ ਦੇ ਵਿੱਚ ਕਿਹੜੇ ਇਹ ਵੀ ਇੱਕ ਸਾਜਦਾ ਹੀ ਦਾਵਾ ਇਹਦੇ ਵਿੱਚ ਆਪਣੇ ਜਿਹੜਾ ਵਾ ਇਹਨੂੰ ਗਾਉਂਦੇ ਆ ਸ਼ਬਦ ਨੂੰ ਆਪਣੇ ਰਾਗੀ ਸਹਿਬਾਨ ਗੁਰੂ ਪਿਆਰਿਓ ਗੁਰਬਾਣੀ ਦੇ ਵਿੱਚ ਸਾਨੂੰ ਜਿਹੜੀ ਆ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਸਾਨੂੰ ਸਿੱਖਿਆ ਦਿੱਤੀ ਹੈ ਉਹਦੇ ਸੰਬੰਧ ਵਿੱਚ ਆਪਾਂ ਰਲ ਮਿਲ ਕੇ ਅੱਜ ਵਿਚਾਰਾਂ ਕਰਦੇ ਆ ਕਿਉਂਕਿ ਗੁਰਬਾਣੀ ਜਿਹੜੀ ਬੜੀ ਵੱਡੀ ਮੁੱਲੀ ਆ ਇਹਨੂੰ ਆਪਾਂ ਜਿੰਨਾ ਪੜਚੋਲਾਂਗੇ ਜਿੰਨਾ ਇਹਨੂੰ ਬਾਚਾਂਗੇ ਜਿੰਨਾ ਦੇਖਾਂਗੇ ਉਨਾ ਹੀ ਆਪਾਂ ਨੂੰ ਜਿਹੜਾ ਵਾ ਉਹ ਲਾਹਾ ਮਿਲਣਾ ਵਾ ਸੋ ਮਨ ਹਾਲੀ ਕਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ ਗੁਰੂ ਸਾਹਿਬਾਨ ਨੇ ਸਾਨੂੰ ਕੀ ਫਰਮਾਇਆ ਵਾ ਕਿ ਮਨ ਜਿਹੜਾ ਵਾ ਨਾ ਜਿਵੇਂ ਕਿਸਾਨ ਹਲ ਦੇ ਨਾਲ ਜਿਹੜੀ ਆ ਬੋਂਦਾ ਉਹਨੂੰ ਪੈੜੀ ਨੂੰ ਫਿਰ ਸ਼ਰਮ ਦਾ ਜਿਹੜਾ ਪਾਣੀ ਦਿੰਦਾ ਵਾ ਤੇ ਤਨ ਜਿਹੜਾ ਇਹ ਸਾਡਾ ਖੇਤ ਹੈ ਔਰ ਇਸ ਸਰੀਰੂਪੀ ਖੇਤ ਦੇ ਵਿੱਚ ਮਨ ਨੂੰ ਜਿਹੜਾ ਵਾ ਉਹ ਅਸੀਂ ਕਿਵੇਂ ਕੰਟਰੋਲ ਕਰਨਾ ਕਿਵੇਂ ਚੰਗਾ ਬਣਾਉਣਾ ਵਾ ਕਿਵੇਂ ਸ਼ੁੱਧ ਕਰਨੇ ਆਪਣੇ ਮਨ ਦੇ ਵਿਚਾਰ ਇਹਦੇ ਸਬੰਧ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਸਮਝਾਇਆ ਵਾ ਕਿ ਜਿਹੜਾ ਮਨ ਹੈ ਨਾ ਇਹਨੂੰ ਅਸੀਂ ਜਿਹੜਾ ਵਾ ਜੇਕਰ ਸੁਧਾਰ ਲਿਆ ਇਹ ਸਮਝ ਲਓ ਫੇਰ ਮਨ ਜੀਤੇ ਜਗ ਜੀਤ ਵਾਲੀ ਗੱਲ ਹੋ ਜਾਣੀ ਆ ਕਿ ਸਭ ਕੁਝ ਜਿਹੜਾ ਵਾ ਸਾਡੇ ਪੱਲੇ ਪੈਣਾ ਵਾ ਕਿਉਂਕਿ ਮਨ ਮੈਲਾ ਹੋਵੇ ਤੇ ਫੇਰ ਜਿਹੜਾ ਵਾ ਵਕਾਰਾਂ ਨਾਲ ਭਰਿਆ ਹੋਵੇ ਤੇ ਫੇਰ ਮਨੁੱਖ ਜਿਹੜਾ ਵਾ ਉਹ ਚੰਗੀ ਵਿਚਾਰ ਉਹਦੇ ਮਨ ਦੇ ਵਿੱਚ ਨਹੀਂ ਆਉਂਦੀ ਉਹ ਹਮੇਸ਼ਾ ਗਲਤ ਸੋਚਦਾ ਹੈ 네ਗੇਟਿਵ ਹੋ ਜਾਂਦਾ ਮਾਨਮ ਮਹਿਮਾਨਮ ਅੰਦਰ ਤਨ ਵੇਸ ਕਲੰਦਰ ਘਟ ਹੀ ਤੀਰਤ ਨਾਵਾ ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬੋਧ ਬੋਹੜ ਜਨਮ ਨਾਵਾ ਸੋ ਮਾਨ ਹਾਲੀ ਕਰਸਾਣੀ ਕਰਨੀ ਇਹਦੇ ਸਬੰਧ ਦੇ ਵਿੱਚ ਆਪਾਂ ਪਹਿਲੀ ਜਿਹੜੀ ਪੰਕਤੀ ਆ ਕਿ ਆਪਣੇ ਮਨ ਨੂੰ ਹਾਲ ਵਾਉਣ ਵਾਲਾ ਚੰਗਲੇ ਅਮ ਚੰਗੀ ਅਮਲਾ ਨੂੰ ਖੇਤੀਬਾੜੀ ਕਰਨੀ ਔਰ ਸ਼ਰਮ ਤੋਂ ਭਾਵ ਹੁੰਦਾ ਵਾ ਕਿ ਆਪਣੀ ਜਿਹੜੀ ਆ ਲੱਜਾ ਦੇ ਨਾਲ ਲੱਜਾ ਰੂਪੀ ਜਲ ਦੇਣਾ ਵਾ ਕਿ ਔਰ ਆਪਣੀ ਦੇਹ ਨੂੰ ਪੈਲੀ ਬਣਾਉਣਾ ਮੀਕ ਜੂਰ ਮਾਈਂਡ ਦਾ ਫਾਰਮਰ ਗੁੱਡ ਡੀਡਸ ਦਾ ਫਾਰਮ modesty the water and your body the field ਆਪਣੇ ਮਾਨ ਨੂੰ ਜਿਵੇਂ ਕਿਸਾਨ ਖੇਤ ਵਿੱਚ ਹਲ ਵਾਉਂਦਾ ਵਾ ਫਿਰ ਉਹਦੇ ਵਿੱਚ ਪਾਣੀ ਪਾਉਂਦਾ ਵਾ ਔਰ ਫਿਰ ਜਿਹੜਾ ਖੇਤ ਆ ਉਹ ਤਿਆਰ ਹੁੰਦਾ ਵਾ ਬੀਜ ਬੀਜਣ ਦੇ ਵਾਤਰ ਆਉਂਦਾ ਨਾ ਬਾਅਦ ਵਿੱਚ ਸੁੱਕਦਾ ਜਦੋਂ ਆਪਾਂ ਵੇ ਨਹੀਂ ਆ ਉਹਦੇ ਵਿੱਚ ਜਦੋਂ ਵਾਹ ਕੇ ਉਹਨੂੰ ਪਾਣੀ ਲਾ ਕੇ ਫੇਰ ਅਸੀਂ ਜਿਹੜਾ ਵਾ ਉਹਨੂੰ ਖੇਤੀ ਦੇ ਜੋਗ ਬਣਾਉਣੇ ਆ ਫਸਲ ਦੇ ਜੋਗ ਬਣਾਉਣੇ ਆ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਪ੍ਰਭੂ ਦਾ ਨਾਮ ਜਿਹੜਾ ਵਾ ਬੀ ਜਿਹੜਾ ਵਾ ਉਹ ਬੀਜਣਾ ਵਾ ਔਰ ਸੰਤੋਖ ਦਾ ਸੁਹਾਗਾ ਫੇਰਨਾ ਸੰਤੋਖ ਹੁੰਦਾ ਸਬਰ ਸ਼ੁਕਰ ਦਾ ਸਬਰ ਪੈਲੀ ਦੇ ਪਧਰਾ ਕਰਨ ਵਾਲਾ ਸੁਹਾਗਾ ਔਰ ਗਰੀਬੀ ਵੇਸ ਰੱਖਣਾ ਨਿਮਰਤਾ ਵਾਲਾ ਬਾਣਾ ਜਿਹੜਾ ਵਾ ਨਿਮਰਤਾ ਵਾਲੀ ਜਿਹੜੀ ਆ ਉਹ ਵਾਰਡ ਕਰਨੀ ਆ ਆਪਣਾ ਆਪ ਜਿਹੜਾ ਨਿਮਰਤਾ ਵਾਲਾ ਰੱਖਣਾ ਬੇਸ਼ੱਕ ਧਾਰਨ ਜਿਹੜੀ ਆ ਉਹ ਪੈਲੀ ਦੀ ਲਈ ਆ ਫਸਲ ਦੀ ਲਈ ਆ ਪਰ ਸਮਝਾਇਆ ਆ ਆਪਾਂ ਨੂੰ ਆ ਇਕ ਕਿਸ ਤਰ੍ਹਾਂ ਅਸੀਂ ਆਪਣੇ ਜਿਹੜਾ ਵਾ ਮਨ ਨੂੰ ਜਿਹੜਾ ਵਾ ਉਹ ਸ਼ੁੱਧ ਕਰਨਾ ਔਰ ਸਬਰ ਰੱਖਣਾ ਔਰ ਨਿਮਰਤਾ ਰੱਖਣੀ ਕਹਿੰਦੇ ਨੇ ਭਾਉ ਕਰਮ ਕਰ ਜਮਸੀ ਸੇ ਕਰ ਭਾਖਟ ਦੇਕ ਪ੍ਰੇਮ ਦੇ ਕੰਮ ਕਰਨ ਨਾਲ ਵੀ ਉਗ ਪਊਗਾ ਜਮਸੀ ਤੇ ਭਾਉ ਉਗ ਪਏਗਾ ਤਾਂ ਤੂੰ ਇਹੋ ਜੈ ਹਿਰਦੇ ਨੂੰ ਭਾਗਾ ਵਾਲਾ ਵਾਦਾ ਫੁੱਲਦਾ ਵੇਖੇਗਾ ਭਾਖਟ ਤੋਂ ਭਾਉ ਭਾਗਾ ਵਾਲਾ ਬਾਬਾ ਮਾਇਆ ਸਾਥ ਨਾ ਹੋਈ ਏ ਬਾਬਾ ਦੌਲਤ ਆਦਮੀ ਦੇ ਨਾਲ ਨਹੀਂ ਜਾਣੀ ਸੋ ਇਨ ਮਾਇਆ ਜਗ ਮੋਇਆ ਵਿਰਲਾ ਬੂਝੇ ਕੋਈ ਰਹਾਓ ਇਸ ਮੋਣੀ ਮਾਇਆ ਨੇ ਸੰਸਾਰ ਨੂੰ ਮੋਹਤ ਕਰ ਲਿਆ ਵਾ ਔਰ ਪ੍ਰਮਾਤਮਾ ਵਸਾਰ ਦਿੱਤਾ ਵਾ ਔਰ ਦਾਤਾਂ ਦੇ ਵਿੱਚ ਆਪਣੇ ਮਨ ਨੂੰ ਜੋੜ ਲਿਆ ਔਰ ਥਾਂ ਥਾਂ ਤੇ ਟਕਰਾਂ ਖਾਂਦਾ ਫਿਰਦਾ ਮਾਇਆ ਇਕੱਠੀ ਕਰਨ ਵਾਸਤੇ ਤੱਕੇ ਖਾਂਦਾ ਫਿਰਦਾ ਚੋਰੀਆਂ ਠੱਗੀਆਂ ਬੇਈਮਾਨੀਆਂ ਕਈ ਤਰ੍ਹਾਂ ਦੇ ਜਿਹੜੇ ਗਲਤ ਕੰਮ ਕਰਦਾ ਗੁਰੂਆਂ ਦੇ ਨਹੀਂ ਇਹੋ ਜੇ ਕੰਮ ਛੱਡ ਕੇ ਤੂੰ ਸਚੱਜੀ ਢੰਗ ਦੇ ਨਾਲ ਸੰਤੋਖ ਵਾਲੀ ਸੱਚੀ ਸੁੱਚੀ ਕਿਰਤ ਕਰ ਪ੍ਰਮਾਤਮਾ ਦਾ ਨਾਮ ਜਪ ਕਿਉਂਕਿ ਇਹ ਜਿਹੜੀ ਮਾਇਆ ਵਾ ਇਹਨੇ ਤੇਰੇ ਨਾਲ ਨਹੀਂ ਜਾਣਾ ਇਸ ਕਰਕੇ ਤੂੰ ਇਹਦੇ ਨਾਲ ਬਹੁਤੀ ਪ੍ਰੀਤ ਨਾ ਪਾ। ਠੀਕ ਹੈ ਕਿ ਆਪਣੇ ਗੁਜ਼ਾਰੇ ਵਾਸਤੇ ਤੂੰ ਕਮਾਈ ਕਰ ਆਪਣੇ ਧਰਮ ਵਿੱਚ ਪੱਕਾ ਰਹਿ ਆਪਣੇ ਗ੍ਰਿਸ਼ਟ ਧਰਮ ਨੂੰ અપਨਾ। ਔਰ ਜਿਹੜੀਆਂ ਗਲਤ ਜਿਹੜੀਆਂ ਤਰੀਕੇ ਜਿਹੜੇ ਵਰਤਦਾ ਉਹ ਨਾ ਵਰਤ। ਇਸ ਮੋੜੀ ਮਾਇਆ ਨੇ ਸੰਸਾਰ ਨੂੰ ਮੋਹਤ ਕਰ ਲਿਆ ਹੈ। ਕੋਈ ਟਾਵਾਂ ਟਾਵਾਂ ਪੁਰਸ਼ ਹੀ ਇਸ ਗੱਲ ਨੂੰ ਸਮਝਦਾ ਵਾ ਅਦਰਵਾਈਜ਼ ਨਹੀਂ ਸਾਰੇ ਇਸ ਦੌੜ ਦੇ ਵਿੱਚ ਸ਼ਾਮਲ ਹੋਏ ਆ ਸਾਰੇ ਜਿਹੜੇ ਮਾਇਆ ਦੀ ਦੌੜ ਵਿੱਚ ਲੱਗੇ ਹੋਏ ਆ ਆਣ ਹਟ ਘਰ ਯਾਰ ਜਾ ਸੱਚ ਨਾਮ ਕਰ ਵਤ ਸਦਾ ਘਟਣ ਵਾਲੀ ਉਮਰ ਨੂੰ ਆਪਣੀ ਦੁਕਾਨ ਬਣਾ ਤੇ ਸਾਈਂ ਦੇ ਸੱਚੇ ਨਾਮ ਨੂੰ ਆਪਣਾ ਸਦਾ ਸੌਦਾ ਸੂਤ ਬਣਾ ਉਮਰ ਜਿਹੜੀ ਆ ਦਿਨ ਤੋਂ ਦਿਨ ਘਟਦੀ ਜਾ ਰਹੀ ਹੈ ਔਰ ਜਿਹੜੀ ਆ ਆਰਜਾ ਸਾਡੀ ਹਾਨ ਹਟ ਕਰ ਆਰਜਾ ਸੱਚ ਨਾਮ ਕਰ ਵਤ ਸੱਚੇ ਨਾਮ ਦਾ ਸੌਦਾਕਾਰ ਸੱਚੇ ਨਾਮ ਦੇ ਨਾਲ ਪ੍ਰੀਤ ਪਾ ਉਸ ਪਰਮੇਸ਼ ਪਰਮੇਸ਼ਰ ਦੇ ਨਾਲ ਜੁੜ ਪਹਿਲਾ ਬਚਪਨ ਆਇਆ ਫਿਰ ਜਵਾਨੀ ਆਈ ਫਿਰ ਬਡਾਪਾ ਆ ਜਾਂਦਾ ਆਰਜਾ ਜਿਹੜੀ ਕੱਟਦੀ ਜਾਂਦੀ ਆ ਇਸ ਕਰਕੇ ਇਹ ਸਰੀਰ ਸਥਾ ਜਿਹੜਾ ਸਾਥ ਨਿਭਣ ਵਾਲਾ ਨਹੀਂ ਹੈਗਾ ਔਰ ਇੱਕ ਦਿਨ ਇਹਨੇ ਵੀ ਜਿਹੜਾ ਵਾ ਇਹ ਸੰਸਾਰ ਤੋਂ ਕੂਚ ਕਰ ਜਾਣਾ ਵਾ ਕਹਿਣ ਤੋਂ ਭਾਵ ਕਿ ਆਪਾਂ ਇੱਥੇ ਬੈਠੇ ਨਹੀਂ ਰਹਿਣਾ ਇਸ ਕਰਕੇ ਰੱਬ ਨੂੰ ਭਲਾ ਕੇ ਗਲਤ ਕੰਮ ਕਰਕੇ ਮਾਇਆ ਦੇ ਪਿੱਛੇ ਦੌੜਨਾ ਆਪਣੇ ਸਰੀਰ ਨੂੰ ਰੋਗ ਲਾਉਣੇ ਸੰਸਾਰਕ ਭੋਗਾਂ ਵਿੱਚ ਖਚਤ ਹੋਣਾ ਇਹ ਕੋਈ ਚੰਗੀ ਗੱਲ ਨਹੀਂ ਇਸ ਕਰਕੇ ਪਰਮੇਸ਼ਰ ਦੇ ਨਾਲ ਜੁੜੀਏ ਵਾਹਿਗੁਰੂ ਦੇ ਨਾਮ ਲਈਏ ਚੰਗੇ ਕਰਮ ਕਰੀਏ ਆਪਣੀ ਹੱਕ ਸੱਚ ਦੀ ਕਮਾਈ ਕਰੀਏ ਸੁਰਤ ਸੋਚ ਕਰ ਭਾਂਡ ਸਾਲ ਇਸ ਵਿੱਚ ਤਿਸ ਨੂੰ ਰੱਖ ਸੁਰਤ ਜਿਹੜੀ ਹੈ ਨਾ ਆਪਣੀ ਸਮਝ ਤੇ ਸਿਮਰਨ ਨੂੰ ਆਪਣਾ ਮਾਲ ਦਾ ਗਦਾਮ ਬਣਾ ਲੈ ਆਪਣੀ ਸੁਰਤ ਨੂੰ ਜਿਹੜਾ ਵਾ ਨਾ ਉਹ ਭਾਂਡਾ ਬਣਾ ਲੈ ਵੱਡਾ ਅਤੇ ਉਸ ਵਿੱਚ ਸੱਚੇ ਨਾਮ ਦਾ ਜਿਹੜਾ ਵਾ ਪਰਮੇਸ਼ਰ ਦਾ ਨਾਮ ਟਕਾ ਕਹਿਣ ਤੋਂ ਭਾਵ ਹੈ ਕਿ ਆਪਣੇ ਮਨ ਦੇ ਵਿੱਚ ਆਪਣੇ ਸੁਰਤ ਦੇ ਵਿੱਚ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਲਾਇਆ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਰੱਖਿਆ ਕਰ ਕਿਉਂਕਿ ਇਹੋ ਸਟੋਰ ਕਰਿਆ ਕਰ ਮਨ ਦੇ ਵਿੱਚ ਲੂਟਣਾ ਹੈ ਤਾਂ ਲੂਟ ਲੈ ਆ ਰਾਮ ਨਾਮ ਹੈ ਲੂਟ ਫਿਰ ਪਾਛੇ ਪਛਤਾएंगे ਪ੍ਰਾਣ ਜਾਏਗੇ ਛੂਟ ਕਬੀਰ ਸਾਹਿਬ ਦਾ ਸਲੋਕ ਹੈ ਵਣ ਜਾ ਰਿਆਂ ਸੋ ਵਣਜ ਕਰ ਲੈ ਲਾਹਾ ਮਨ ਹੱਸ ਪ੍ਰਭੂ ਦੇ ਵਪਾਰੀਆਂ ਨਾਲ ਵਪਾਰ ਕਰ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਉਹਨਾਂ ਦੇ ਨਾਲ ਸੰਗਤ ਕਰ ਨਫਾ ਠਾ ਕੇ ਆਪਣੇ ਜੀਤ ਵਿੱਚ ਖੁਸ਼ ਹੋ ਕਿਉਂਕਿ ਇੱਥੋਂ ਹੀ ਤੈਨੂੰ ਲਾਭ ਮਿਲਣਾ ਤੇਰਾ ਜੀਵਨ ਚੰਗਾ ਬੰਨਾ ਸੁਣ ਸਾਸਤ ਸੋਦਾਗਰੀ ਸਤ ਕੋੜੇ ਲੈ ਚੱਲ ਧਾਰਮਿਕ ਪੁਸਤਕਾਂ ਦਾ ਸੁਣਨਾ ਤੇਰਾ ਵਣਜ ਵਪਾਰ ਹੋਵੇ ਸੋਹਣ ਸਾਸਤ ਸੋਦਾਗਰੀ ਸ਼ਾਸਤ ਸਿਮਰਤ ਵਿਜੜੇ ਆ ਧਰਮ ਗ੍ਰੰਥ ਜਿਹੜੇ ਆ ਉਹਨਾਂ ਨੂੰ ਪਾੜ ਗੁਰਬਾਣੀ ਨੂੰ ਪਾੜ ਨਾਮ ਜਪ ਵੇਚਣ ਨੂੰ ਲਜਾਨ ਲਈ ਸੱਚ ਤੇਰੇ ਕੋਲੇ ਸੋਹਣ ਸਾਸਤ ਸੋਦਾਗਰੀ ਸਤ ਕੋੜੇ ਲੈ ਚੱਲ ਕਿਉਂਕਿ ਪਹਿਲਾਂ ਘੋੜਿਆਂ ਤੇ ਜਿਹੜਾ ਲੋਕ ਵਪਾਰ ਕਰਦੇ ਸੀਗੇ ਜਿਹੜਾ ਸਮਾਨ ਇਧਰ ਉਧਰ ਘੜਦੇ ਸੀਗੇ ਇਸ ਕਰ ਗੁਰੂ ਸਾਹਿਬਾਨ ਨੇ ਬੇੰਬ ਵਰਤਿਆ ਪ੍ਰਤੀਕ ਵਰਤਿਆ ਕਿ ਜੋ ਸਦਾਗਰ ਬਾਨਾ ਨਾਮ ਦਾ ਬਣ ਤੇ ਆਪਣੇ ਜਿਹੜੇ ਘੋੜੇ ਜਿਹੜੇ ਭਜਾਉਣੇ ਆ ਨਾ ਉਹ ਪਰਮਾਤਮਾ ਦੇ ਨਾਮ ਦੇ ਭਜਾ ਇਹਦਰਾ ਇਹ ਨਾਮ ਤਾਂ ਨਾਲੇ ਬੰਨੇ ਆ ਪਰਮਾਤਮਾ ਵਾਲੇ ਬੰਨੇ ਆ ਦੂਜੇ ਬੰਨੇ ਜਿਹੜਾ ਵਾ ਉਹ ਕੱਖ ਨਹੀਂ ਰੱਖਿਆ ਸਵਾਈ ਖਜਲਖਵਾਰੀ ਦੇ ਹੀਗਾ ਕੇ ਆਪਣੇ ਪਰਿਵਾਰ ਦੇ ਗੁਜ਼ਾਰੇ ਵਾਸਤੇ ਜਿਹੜੀ ਆ ਤੂੰ ਆਪਣੀ ਕਿਰਤ ਕਮਾਈ ਕਰ ਔਰ ਮਨ ਤੇ ਬਹੁਤਾ ਬੋਝ ਨਾ ਰੱਖ ਕਿਸੇ ਨਾਲ ਕੰਪੈਰੀਸ਼ਨ ਨਾ ਕਰ ਆਪਣਾ ਆਪਣੇ ਨਾਲ ਕੰਪੈਰੀਸ਼ਨ ਕਰ ਖਰਚ ਬੰਨ ਚੰਗਿਆਈਆਂ ਮਤ ਮਨ ਜਾਣੇ ਕੱਲ ਰਸਤੇ ਦੇ ਖਰਚ ਲਈ ਤੂੰ ਨੇਕੀਆਂ ਪੱਲੇ ਬੰਨ ਲੈ ਚੰਗੇ ਕਰਮ ਕਰ ਤੇ ਆਪਣੇ ਚੇਤ ਵਿੱਚ ਆਉਣ ਵਾਲੀ ਸਵੇਰ ਦਾ ਖਿਆਲ ਜਿਹੜਾ ਵਾ ਉਹ ਕਰ ਕਰ ਚ ਬਨ ਚੰਗਿਆਈਆਂ ਮਤ ਮਨ ਜਾਣੇ ਕੱਲ ਚਿੱਤ ਵਿੱਚ ਆਉਣ ਵਾਲੀ ਸਵੇਰ ਦਾ ਖਿਆਲ ਜਿਹੜਾ ਵਾ ਨਾ ਇਹ ਨਾ ਕਰਕੇ ਮੈਂ ਹੀ ਮੰਨ ਲਵਾਂ ਕਿ ਸਭ ਕੁਝ ਪਹਿ ਹੀ ਸਾਰੀ ਨੇ ਕੁਝ ਹੋਣਾ ਨਹੀਂ ਪਰਮਾਤਮਾ ਦੇ ਨਾਮ ਦਾ ਜਿਹੜਾ ਵਾ ਸਿਮਰਨ ਕਰ ਗੈਦਰ ਅਪ ਮੈਰਿਟਸ ਆਫ ਯੂਅਰ ਟਰੈਵਲਿੰਗ ਐਕਸਪੈਂਸਸ ਐਂਡ ਡੂ ਨਾਟ ਥਿੰਕ ਆਫ ਮਾਰੋ ਇਨ ਯੂਰ ਮਾਈਂਡ ਡਰੰਕ ਕਾਰ ਕੇ ਦੇਸ ਜਾਹੀਂ ਤਾਂ ਸੁਖ ਲਹੇ ਮਹਿਲ ਜਿਆਦ ਤੂੰ ਰੂਪ ਰਹਿ ਸਾਈ ਦੇ ਵਤਨ ਵਿੱਚ ਪੁੱਜੇਗਾ ਤਾਂ ਤੋਸ ਪਰਮੰਦਰ ਅੰਦਰ ਆਰਾਮ ਪਾਵੇਂਗਾ ਜਿਆਦ ਤੂੰ ਰੂਪ ਰਹਿ ਸਾਈ ਦੇ ਵਤਨ ਵਿੱਚ ਪੁੱਜੇਗਾ ਨਾ ਤਾਰਤੂਸ ਦੇ ਮੰਦਰ ਅੰਦਰ ਆਰਾਮ ਪਾਵੇਂਗਾ ਨਰੰਕਾਰ ਕੀ ਦੇਸ਼ ਜਾਹੀਂ ਤਾਂ ਸੁਖ ਲਹੇ ਮਹਾਲ ਮਹਾਲ ਵੀ ਕਹਿ ਸਕਦੇ ਆ ਮਹਿਲ ਵੀ ਕਹਿ ਸਕਦੇ ਆ ਮਹਾਲੀ ਜਿਹੜਾ ਵਾ ਕਿਉਂਕਿ ਹਾਏ ਨੂੰ ਸਿਆਰੀ ਨਹੀਂ ਪਈ ਮਹਾਲੀ ਕਹਿਣਾ ਠੀਕ ਹੋਵੇਗਾ ਗੁਰੂ ਸਾਹਿਬ ਫਰਮਾਉਂਦੇ ਨੇ ਲਈ ਜਿਤ ਕਰ ਚੱਕਰੀ ਮਨ ਨਾਮ ਹ ਕਰ ਕੰਮ ਆਪਣੇ ਚੇਤ ਨੂੰ ਪ੍ਰਮਾਤਮਾ ਦੇ ਨਾਮ ਨਾਲ ਜੋੜ ਇਹ ਹੋਇ ਤਰਾਸੜ ਕੰਮ ਇਹਨਾਂ ਸਾਰ ਸੰਗਤ ਭਜ ਕੇਵਲ ਨਾਮ ਮਰਤੀ ਜੋੜਨ ਨੂੰ ਆਪਣੀ ਨੌਕਰੀ ਬਣਾ ਤੇ ਨਾਮ ਦੇ ਵਿੱਚ ਭਰੋਸੇ ਨੂੰ ਆਪਣਾ ਕਾਰਵਿਆਰ ਬਣਾ ਬੰਨ ਬਦੀਆਂ ਕਰਤਾ ਵਣੀ ਤਾਂ ਕੋ ਆਖੇ ਤਨ ਪਾਪਾਂ ਦੀ ਰੋਗ ਤਾਮ ਨੂੰ ਆਪਣਾ ਆਰ ਪ੍ਰਾਲਾ ਬਣਾ ਲਾਏ ਕੇਵਲ ਤਾਂ ਦੇ ਹੀ ਲੋਕ ਤੈਨੂੰ ਸ਼ਾਬਾਸ਼ ਕਹਿਣਗੇ ਨਾਨਕ ਵੇਕੇ ਨਦਰ ਕਰ ਚੜੇ ਚਵਗਨ ਵੰਨ ਨਾਨਕ ਪ੍ਰਭੂ ਉਤਾਰੀ ਤੈਨੂੰ ਮਿਹਰਬਾਨੀ ਨਾਲ ਦੇਖੇਗਾ ਅਰੇ ਤੂੰ ਚਾਰ ਗੁਣੇ ਰੰਗ ਨਾ ਰੰਗਿਆ ਜਾਵੇਗਾ ਪਾਪੇ ਕੇ ਅੰਦਰ ਖੁਸ਼ੀ ਖੇੜਾ ਆ ਜਾਵੇਗਾ ਚਾਰ ਗੁਣਾ ਤੇਰਾ ਖੂਨ ਵਧੇਗਾ ਖੁਸ਼ ਰਹੇਗਾ ਮौज-ਮਸਤੀ ਕਰੇਗਾ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਵੇਗਾ ਬਨ ਬਦੀਆਂ ਕਰ ਤਾਵਣੀ ਤਾਂ ਕੋ ਆਖੇ ਧੰਨ ਪਾਪਾਂ ਦੀ ਰੋਗ ਤਾਂ ਮਨ ਨੂੰ ਆਪਣਾ ਆਰ ਦਾ ਪ੍ਰਾਲਾ ਬਣਾ ਕਹਿੰਦੋ ਪਾਵਕ ਬਦੀਆਂ ਜਿਹੜੀਆਂ ਉਹਨਾਂ ਨੂੰ ਛੱਡ ਦੇ ਬੰਦ ਦੇ ਤਾ ਕੋ ਵਖੇ ਤਾਂ ਉਹਨਾਂ ਮਨੁੱਖਾਂ ਨੂੰ ਹੀ ਸਾਰੇ ਲੋਕ ਚੰਗੇ ਕਹਿੰਦੇ ਜਿਹੜੇ ਚੰਗੇ ਕੰਮ ਕਰਦੇ ਆ ਮਾੜੇ ਕੰਮ ਕਰਨ ਵਾਲੀ ਨੂੰ ਲੋਕ ਮਾੜਾ ਹੀ ਕਹਿੰਦੇ ਗੁਰੂ ਦੇ ਵੱਲੋਂ ਵੀ ਉਹ ਫਟਕਾਰਿਆ ਜਾਂਦਾ ਲੋਕਾਂ ਵੱਲੋਂ ਵੀ ਉਹ ਫਟਕਾਰ ਪੈਂਦੀ ਨਾਨਕ ਵੀ ਕੀ ਨਦਰ ਕਰ ਚੜੇ ਜਪ ਗਨਵਨ ਪ੍ਰਭ ਤਰ ਤੈਨੂੰ ਮਿਹਰਬਾਨੀ ਨਾਲ ਦੇਖੇਗਾ ਤੇ ਤੈਨੂੰ ਖੁਸ਼ ਹੋਵੇਗਾ ਰੀਜੇਗਾ ਪਤੀਜੇਗਾ ਤੇ ਤੂੰ ਚਾਰ ਗੁਣੇ ਰੰਗ ਨਾਲ ਰੰਗਿਆ ਜਾਵੇਂਗਾ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਅੱਜ ਇਸ ਸ਼ਬਦ ਦੀ ਜਿਹੜੀ ਆ ਵਿਚਾਰ ਕੀਤੀ ਹੈ ਗੁਰਮਤਿ ਵਿਚਾਰਾਂ ਕਰਦੇ ਅੰਦਾਜ਼ ਕੋਲੋਂ ਏਕ ਨਹੀਂ ਏਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣ ਗਿਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਪਿਆਰੀ ਸਾਧ ਸੰਗਤ ਭੁੱਲਾਂ ਬਖਸ਼ਣਯੋਗ ਆ ਦਾਸ ਦੀਆਂ ਭੁੱਲਾਂ ਨੂੰ ਜਿਹੜਾ ਵਾ ਉਹ ਨਜ਼ਰ ਅੰਦਾਜ਼ ਕਰਨਾ ਇਗਨੋਰ ਕਰਨਾ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ ਔਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰੇ ਮਾਰਗ ਸਾਰਿਆਂ ਨੂੰ ਰਾਜੀ ਬਾਜੀ ਰੱਖੇ ਹਰ ਘਰ ਵਿੱਚ ਖੁਸ਼ੀਆਂ ਕਿੜੇ ਰਹਿਣ ਔਰ ਪ੍ਰਮਾਤਮਾ ਸਭ ਉੱਪਰ ਮੇਰਾ ਪ੍ਰਿਆਤ ਰੱਖੇ ਏਸੀ ਦੇ ਨਾਲ ਹੀ ਆਪਾਂ ਫਤੇ ਦੀ ਸਾਂਝ ਪਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ